ਪੁਰਾਣੇ ਸਮੇਂ ਦੀ ਗੱਲ ਹੈ, ਹਰਨਾਕਸ਼ ਨਾਂ ਦਾ ਇੱਕ ਰਾਜਾ ਸੀ। ਉਹ ਬਹੁਤ ਹੀ ਅਹੰਕਾਰੀ ਤੇ ਆਪਣੇ ਆਪ ਨੂੰ ਭਗਵਾਨ ਸਮਝਦਾ ਸੀ। ਉਹ ਚਾਹੁੰਦਾ ਸੀ ਕਿ ਲੋਕ ਉਸ ਦੀ ਹੀ ਪੂਜਾ ਕਰਨ। ਉਸ ਦਾ ਪੁੱਤਰ ਪ੍ਰਹਲਾਦ ਵਿਸ਼ਨੂੰ ਦਾ ਭਗਤ ਸੀ, ਜੋ ਹਰ ਦਿਨ ਰਾਤ ਵਿਸ਼ਨੂੰ ਜੀ ਦਾ ਨਾਂ ਜਪਦਾ ਰਹਿੰਦਾ ਸੀ। ਹਰਨਾਕਸ਼ ਨੂੰ ਇਹ ਬਿਲਕੁਲ ਵੀ ਗਵਾਰਾ ਨਹੀਂ ਸੀ। ਉਹ ਉਸ ਨੂੰ ਮਾਰਨ ਦੀ ਬਹੁਤ ਹੀ ਯਤਨ ਕੀਤਾ। ਉਸ ਨੂੰ ਹਾਥੀ ਅੱਗੇ ਸੁੱਟਿਆ, ਜ਼ਹਿਰ ਦਿੱਤੀ, ਗਰਮ ਦੀਵਾਰ ਨਾਲ ਲਗਾਉਣ ਦੀ ਕੋਸ਼ਿਸ਼ ਕੀਤੀ, ਪਰ ਉਸ ਨੂੰ ਕੁਝ ਵੀ ਨਾ ਹੋਇਆ। ਅੰਤ ਉਸ ਨੇ ਆਪਣੀ ਭੈਣ ਹੋਲਿਕਾ ਨੂੰ ਅੱਗ ਵਿੱਚ ਪ੍ਰਹਲਾਦ ਨੂੰ ਲੈ ਕੇ ਬੈਠਣ ਲਈ ਕਿਹਾ, ਕਿਉਂਕਿ ਹੋਲਿਕਾ ਕੋਲੇ ਅੱਗ ਤੋਂ ਬਚਣ ਦਾ ਇੱਕ ਝੋਲਾ ਸੀ। ਪਰ ਜਿਉਂ ਹੀ ਹੋਲਿਕਾ ਆਪਣੀ ਗੋਦੀ ਦੇ ਵਿੱਚ ਲੈ ਕੇ ਪ੍ਰਹਲਾਦ ਨੂੰ ਅੱਗ ਵਿੱਚ ਬੈਠੀ, ਤਾਂ ਉਹ ਝੋਲਾ ਪ੍ਰਹਲਾਦ ਦੇ ਉੱਪਰ ਲਪੇਟਿਆ ਗਿਆ ਤੇ ਹੋਲਿਕਾ ਦੀ ਮੌਤ ਹੋ ਗਈ। ਇਸ ਤਰ੍ਹਾਂ ਫਿਰ ਵਿਸ਼ਨੂੰ ਭਗਵਾਨ ਨੇ ਨਰਸਿੰਘ ਦਾ ਰੂਪ ਲੈ ਕੇ ਹਰਨਾਕਸ਼ ਦਾ ਸੰਘਾਰ ਕੀਤਾ ਤੇ ਉਹ ਮਰ ਗਿਆ ਤੇ ਪ੍ਰਲਾਦ ਭਗਤ ਵਿਸ਼ਨੂੰ ਜੀ ਦੀ ਹਮੇਸ਼ਾ ਭਗਤੀ ਕਰਦੇ ਰਹੇ।